ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨੀ ਦਾ ਉਨਾਨਵੇਂ ਭਾਗ ਸੁਣਾਉਣ ਜਾ ਰਹੇ ਹਾਂ, ਸੋ ਪਿਆਰ ਨਾਲ ਸੰਗਤ ਜੀ ਸੁਣਿਓ। ਪਿਆਰੀ ਸਾਧ ਸੰਗਤ ਜੀ, ਸਾਡੇ ਚੈਨਲ gurmat vichar ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ। ਪਿਆਰੀ ਸਾਧ ਸੰਗਤ ਜੀ, ਧਾਰਨਾ। ਵਾਹਿਗੁਰੂ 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 ਵਾਹਿਗੁਰੂ। ਨੀਲੇ ਤੇ ਸਵਾਰ ਹੋ ਕੇ ਆ ਬਾਜਾਂ ਵਾਲਿਆ, ਨੀਲੇ ਤੇ ਸਵਾਰ ਹੋ ਕੇ ਆ। ਸੀਸ ਉੱਤੇ ਕਲਗੀ ਤੇ ਹੱਥ ਉੱਤੇ ਬਾਜ ਸੋਵੇ, ਨੂਰੀ ਮੁਖੜੇ ਦੀ ਝਲਕ ਦਿਖਾ। ਹੁਣ ਆ ਜਾ ਮੇਰੇ ਸ਼ਹਿਨਸ਼ਾਹ, ਨੀਲੇ ਤੇ ਸਵਾਰ ਹੋ ਕੇ ਆ। ਬਾਜਾਂ ਵਾਲਿਆ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ ਵਾਹਿਗੁਰੂ। ਪੰਜ ਨੇ ਪਿਆਰੇ ਤੇਰੇ, ਚਾਰ ਸਾਹਿਬਜ਼ਾਦੇ ਤੇਰੇ, ਪਰ ਪੰਥ ਨੂੰ ਤੂੰ ਦਿੱਤੀ ਪਹਿਲਾਂ ਥਾਂ। ਹੁਣ ਆ ਜਾ ਅਨੰਦਪੁਰ ਵਾਲਿਆ, ਨੀਲੇ ਤੇ ਸਵਾਰ ਹੋ ਕੇ ਆ। ਬਾਜਾਂ ਵਾਲਿਆ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਮਾਤਾ ਥੋਡੀ, ਧੰਨ ਧੰਨ ਪਿਤਾ ਥੋਡਾ, ਜਿਨ੍ਹਾਂ ਰੱਖਿਆ ਗੋਬਿੰਦ ਸਿੰਘ ਨਾਂ। ਮੇਰੇ ਸ਼ਹਿਨਸ਼ਾਹ, ਨੀਲੇ ਤੇ ਸਵਾਰ ਹੋ ਕੇ ਆ। ਬਾਜਾਂ ਵਾਲਿਆ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ ਵਾਹਿਗੁਰੂ। ਸੰਗਤ ਪੁਕਾਰਦੀ ਤੇ ਸੰਗਤ ਉਡੀਕਦੀ, ਆ ਕੇ ਲਾਜ ਰੱਖਿਆ ਕਰੋ। ਹੁਣ ਆ ਜਾ ਮੇਰੇ ਪ੍ਰੀਤਮਾ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ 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 ਵਾਹਿਗੁਰੂ।
ਸੋ ਇਸ ਤਰ੍ਹਾਂ ਦੇ ਹੀ ਸਨ ਇਹ ਮਹਾਂਪੁਰਸ਼, ਬੈਠ ਕੇ ਨਾਮ ਜਪਦੇ ਸਨ। ਵਾਹਿਗੁਰੂ ਦੇ ਦਰਸ਼ਨਾਂ ਦੀ ਇੱਛਾ ਹੈ ਮਨ ਅੰਦਰ, ਹੋਰ ਕੋਈ ਫੁਰਨਾ ਨਹੀਂ। ਤੇ ਜੋ ਵੀ ਕੋਈ ਇੱਛਾ ਲੈ ਕੇ ਕੋਈ ਕੰਮ ਕਰਦਾ ਹੈ, ਉਸ ਦਾ ਇੱਕ ਦਿਨ ਇਮਤਿਹਾਨ ਜ਼ਰੂਰ ਹੁੰਦਾ ਹੈ, ਕਿਉਂਕਿ ਇਮਤਿਹਾਨ ਤੋਂ ਬਿਨਾਂ ਕੋਈ ਅਹੁਦਾ ਪ੍ਰਾਪਤ ਨਹੀਂ ਹੋ ਸਕਦਾ। ਜਿਵੇਂ ਬਾਬਾ ਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਕਮਾਈ ਸਿਰਫ ਇਸ ਜਨਮ ਦੀ ਨਹੀਂ ਸੀ, ਬਲਕਿ ਪਿਛਲੇ ਕਈ ਜਨਮਾਂ ਦੀ ਤਪੱਸਿਆ ਦਾ ਜ਼ਿਕਰ ਹੈ, ਪਰ ਫੇਰ ਵੀ ਦਰਜੇ ਬਰ ਦਰਜੇ ਮੁਤਾ ਮੁਤਾ ਮਰਾਤਬਾ ਮਿਲਦਾ ਹੈ। ਬਾਬਾ ਨੰਦ ਸਿੰਘ ਜੀ ਦੇ ਗੁਰੂ ਬਾਬਾ ਮਹਾ ਹਰਨਾਮ ਸਿੰਘ ਜੀ ਭੁੱਚੋ ਵਾਲੇ ਸਨ। ਉਹਨਾਂ ਦੇ ਚਰਨਾਂ ਵਿੱਚ ਸੇਵਾ ਕੀਤੀ, ਕਈ ਇਮਤਿਹਾਨ ਦੇ ਪਰਚੇ ਪਏ। ਬਾਰਾਂ ਸਾਲਾਂ ਦੀ ਕਠਿਨ ਤਪੱਸਿਆ ਦੇ ਬਾਅਦ ਹੀ ਭੁੱਚੋ ਵਾਲੇ ਬਾਬਾ ਜੀ ਨੇ ਆਖਿਆ ਸੀ, ਨੰਦ ਸਿਆਂ, ਹੁਣ ਤੂੰ ਬੱਬਰ ਸ਼ੇਰ ਹੈ, ਸ਼ਕਤੀਆਂ ਦਾ ਭੰਡਾਰ ਹੈ, ਜਿੱਥੇ ਮਰਜ਼ੀ ਵਿਚਰ। ਬਾਬਾ ਜੀ ਇਹ ਵਰ ਲੈ ਕੇ ਦੁਨੀਆ ਵਿੱਚ ਵਿਚਰੇ, ਪਰ ਸ਼ਕਤੀ ਨਹੀਂ ਸਨ ਵਰਤਦੇ, ਬਹੁਤ ਸੰਕੋਚ ਕਰਦੇ ਸਨ। ਪਰ ਜੇ ਕਿਸੇ ਦੇ ਭਲੇ ਦੀ ਲੋੜ ਹੁੰਦੀ ਤਾਂ ਸ਼ਕਤੀ ਵਰਤ ਕੇ ਭਲਾ ਵੀ ਕਰ ਦਿੰਦੇ ਸਨ। ਪਰ ਬਾਬਾ ਜੀ ਨੇ ਇਹਨਾਂ ਗੱਲਾਂ ਤੇ ਪਹਿਰਾ ਰੱਖਿਆ ਹੋਇਆ ਸੀ ਅਤੇ ਬਾਹਰ ਲਿਖ ਕੇ ਲਾ ਦਿੱਤਾ ਸੀ ਕਿ ਇੱਥੇ ਤਾਂ ਕੋਈ ਆ ਕੇ ਕੋਈ ਵੀ ਦੁਨਿਆਵੀ ਗੱਲ ਨਾ ਕਰੇ, ਕੇਵਲ ਨਾਮ ਸਿਮਰਨ ਦੀ ਗੱਲ ਕੀਤੀ ਜਾਵੇ। ਪਰ ਫੇਰ ਵੀ ਕੋਈ ਦੁਖੀ ਆ ਜਾਂਦਾ ਤਾਂ ਬੇਨਤੀ ਕਰ ਲੈਂਦਾ, ਤਾਂ ਲੋੜ ਅਨੁਸਾਰ ਉਸ ਦਾ ਬੇੜਾ ਪਾਰ ਕਰ ਦਿੰਦੇ ਸਨ। ਜਿਵੇਂ ਇੱਕ ਅਮੀ ਚੰਦ ਸ਼ੇਰਪੁਰੇ ਦਾ ਬ੍ਰਾਹਮਣ, ਜੋ ਬਾਬਾ ਜੀ ਦਾ ਬਚਪਨ ਤੋਂ ਯਾਰ ਸੀ, ਇੱਕ ਦਿਨ ਦਰਸ਼ਨਾਂ ਨੂੰ ਆਇਆ। ਉਸ ਵੱਲੋਂ ਕਈ ਵਾਰ ਬੇਨਤੀ ਪਹੁੰਚਾਈ, ਪਰ ਬਾਬਾ ਜੀ ਨੇ ਉੱਤਰ ਕੁਝ ਨਾ ਦਿੱਤਾ। ਅਖੀਰ ਇਹ ਕਿਹਾ ਕਿ ਇਸ ਬ੍ਰਾਹਮਣ ਨੂੰ ਮਗਰੋਂ ਨਹੀਂ ਲਹਿਣਾ, ਚੰਗਾ ਅੰਦਰ ਆਉਣ ਦਿਓ, ਪਰ ਤਸੱਲੀ ਕਰ ਲਵੋ ਕਿ ਕੋਈ ਊਟ ਪਟਾਂਗ ਗੱਲ ਨਾ ਕਰੇ। ਅੰਦਰ ਆਉਂਦਿਆਂ ਅੰਮੀ ਚੰਦ ਰੋਣ ਲੱਗ ਗਿਆ। ਕਹਿਣ ਲੱਗਾ, ਜੀ ਕਿਰਪਾ ਕਰੋ, ਬਹੁਤ ਦੁਖੀ ਹਾਂ, ਕੀ ਕਰਾਂ, ਵੀਹ ਵਰ੍ਹਿਆਂ ਦੀ ਜਵਾਨ ਨੂੰਹ ਬਿਮਾਰ ਹੈ, ਬੱਚਾ ਪੈਦਾ ਨਹੀਂ ਹੁੰਦਾ, ਬੜੇ ਇਲਾਜ ਕੀਤੇ ਹਨ। ਤਾਂ ਬਾਬਾ ਜੀ ਨੇ ਬੜੇ ਗੁੱਸੇ ਵਿੱਚ ਆ ਕੇ ਕਹਿਣ ਲੱਗੇ, ਅਸੀਂ ਇਸ ਲਈ ਬੈਠੇ ਹਾਂ? ਰਤਨ ਸਿੰਘ ਨੂੰ ਵੀ ਤਾੜਨਾ ਕੀਤੀ ਕਿ ਨਾਲ ਕਿਉਂ ਲਿਆਂਦਾ ਹੈ। ਜਦੋਂ ਇਹ ਤਾੜਨਾ ਹੁੰਦੀ ਪੰਡਤ ਨੇ ਦੇਖੀ ਤਾਂ ਮੱਥਾ ਟੇਕ ਰੋਂਦਾ ਹੋਇਆ ਉੱਠ ਕੇ ਤੁਰ ਚੱਲਿਆ। ਜਦ ਥੋੜ੍ਹੀ ਜਿਹੀ ਦੂਰ ਗਿਆ ਤਾਂ ਦਿਆਲੂ ਬਾਬਾ ਜੀ ਨੇ ਬਚਨ ਕੀਤਾ, ਚੰਗਾ ਮਾਰੋ ਹਾਕ। ਜਦੋਂ ਮੁੜ ਆਇਆ ਤਾਂ ਕਹਿਣ ਲੱਗੇ, ਪੰਡਤ ਜੀ ਹੌਸਲਾ ਰੱਖੋ, ਸਭ ਕੰਮ ਸਮੇਂ ਸਿਰ ਹੁੰਦੇ ਹਨ, ਵੈਸੇ ਕੋਈ ਗੱਲ ਨਹੀਂ, ਪਰ ਇਹੋ ਜਿਹੇ ਮੌਕੇ ਕਿਸੇ ਡਾਕਟਰ ਹਕੀਮ ਕੋਲ ਜਾਈਦਾ ਹੈ। ਇੱਕ ਪਤਾਸਾ ਮੰਗਾ ਕੇ ਦਿੱਤਾ, ਆਖਿਆ।
ਉਸ ਨੂੰ ਛਕਾ ਦੇਣਾ। ਇਹ ਕਹਿ ਕੇ ਬਾਬਾ ਜੀ ਨੇ ਆਪ ਭੋਰੇ ਅੰਦਰ ਚਲੇ ਗਏ। ਬਸ ਪੰਡਤ ਜੀ ਇੱਥੋਂ ਤੁਰੇ ਹੀ ਸਨ ਤੇ ਉਧਰ ਇਸ ਦੀ ਨੂੰਹ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਘਰ ਜਾ ਕੇ ਪੰਡਤ ਨੇ ਪਤਾਸੇ ਦਾ ਪ੍ਰਸ਼ਾਦ ਦਿੱਤਾ ਤੇ ਕੁਝ ਸਮੇਂ ਪਿੱਛੋਂ ਉਸਦੇ ਘਰ ਲੜਕੇ ਨੇ ਜਨਮ ਲਿਆ। ਅਗਲੇ ਦਿਨ ਹਾਜ਼ਰੀ ਦਾ ਪ੍ਰਸ਼ਾਦਾ ਤਿਆਰ ਕਰਵਾ ਕੇ ਪੰਡਤ ਜੀ ਬਾਬਾ ਜੀ ਦੇ ਪਾਸ ਆ ਹਾਜ਼ਰ ਹੋਏ, ਪਰ ਬਾਬਾ ਜੀ ਉਸ ਨਾਲ ਸਿੱਧੇ ਮੂੰਹ ਬੋਲੇ ਨਹੀਂ, ਨਾ ਕਹਿਣ ਲੱਗੇ, ਆ ਗਿਆ ਹੈ, ਬਥੇਰੀ ਤੇਰੀ ਯਾਰੀ ਨਿਭਾਈ ਹੈ ਮਿੱਤਰਾ। ਸੰਗੀਆਂ ਨੂੰ ਕਸ਼ਟ ਵਿੱਚ ਵੇਖ ਕੇ ਬਾਬਾ ਜੀ ਸ਼ਕਤੀ ਦੀ ਵਰਤੋਂ ਤੋਂ ਬੜਾ ਸੰਕੋਚ ਕਰਦੇ ਹੋਏ ਵੀ ਕਈ ਵਾਰ ਕਿਵੇਂ ਮਜਬੂਰ ਹੋ ਜਾਂਦੇ ਸਨ, ਕਿਉਂਕਿ ਭਾਵੇਂ ਬਾਬਾ ਜੀ ਇਸ ਤਰ੍ਹਾਂ ਦਾ ਪਰਉਪਕਾਰ ਵੀ ਕਰ ਦਿੰਦੇ ਸਨ, ਪਰ ਜੋ ਅਸਲ ਪਰਉਪਕਾਰ ਮਹਾਂਪੁਰਸ਼ਾਂ ਦਾ ਹੈ, ਉਹ ਹੈ ਨਾਮ ਜਪਾਉਣਾ। ਬ੍ਰਹਮ ਗਿਆਨੀ ਪਰਉਪਕਾਰਾ ਉਮਾਹਾ, ਜਨਮ ਮਰਨ ਦਾਹੋ ਮਾਹਿ ਨਾਹੀ। ਜਿਨੋ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸੋ ਲੈਣ ਮਿਲਾਏ। ਜਿਵੇਂ ਮਹਾਂਪੁਰਸ਼ ਧਾਰਨਾ ਪੜ੍ਹਦੇ ਹਨ। ਨਾਮ ਜਪਣਾ ਤੇ ਨਾਮ ਜਪਾਉਣਾ, ਇਹ ਕੰਮ ਸਾਧੂਆਂ ਦਾ। ਨਾਮ ਜਪਣਾ ਤੇ ਨਾਮ ਜਪਾਉਣਾ, ਇਹ ਕੰਮ ਸਾਧੂਆਂ ਦਾ। ਭਾਵੇਂ ਕਿ ਕਿਸੇ ਦਾ ਦੁੱਖ ਦੂਰ ਕਰਨਾ ਉਹਨਾਂ ਵਾਸਤੇ ਮਾਮੂਲੀ ਗੱਲ ਹੈ, ਪਰ ਇਹ ਕੁਝ ਕਰਕੇ ਇਸ ਮਨੁੱਖ ਨੂੰ ਤਾਂ ਖੁਸ਼ੀ ਹੁੰਦੀ ਹੈ, ਪਰ ਮਹਾਂਪੁਰਸ਼ਾਂ ਨੂੰ ਨਹੀਂ। ਉਹਨਾਂ ਨੂੰ ਖੁਸ਼ੀ ਹੈ ਜੋ ਕੋਈ ਆ ਕੇ ਆਖੇ ਜੀ ਕਿਰਪਾ ਕਰੋ, ਮੈਨੂੰ ਨਾਮ ਦੀ ਦਾਤ ਬਖਸ਼ੋ। ਕਿਉਂਕਿ ਜਿਸ ਸਮਾਨ ਦੀ ਕਿਸੇ ਨੇ ਹੱਟੀ ਪਾਈ ਹੋਵੇ ਤੇ ਉਸ ਸੌਦੇ ਦਾ ਹੀ ਗਾਹਕ ਆ ਜਾਵੇ ਤਾਂ ਦੁਕਾਨਦਾਰ ਨੂੰ ਖੁਸ਼ੀ ਹੁੰਦੀ ਹੈ। ਇਸੇ ਤਰ੍ਹਾਂ ਮਹਾਂਪੁਰਸ਼ਾਂ ਦੀ ਦੁਕਾਨ ਹੈ ਸੱਚ ਦੀ, ਤੇ ਅਸੀਂ ਮੰਗਦੇ ਹਾਂ ਝੂਠ, ਤੇ ਫਿਰ ਮਹਾਂਪੁਰਸ਼ ਕਿਵੇਂ ਖੁਸ਼ ਹੋਣ? ਵੈਸੇ ਬਾਬਾ ਜੀ ਬਚਨ ਕਰਦੇ ਸਨ ਕਿ ਜਿੱਥੇ ਨਾਮ ਹੈ ਉੱਥੇ ਕੀ ਨਹੀਂ ਹੈ, ਤੇ ਜਿੱਥੇ ਨਾਮ ਨਹੀਂ ਉੱਥੇ ਹੈ ਕੀ? ਤੇ ਜੇ ਸੰਤਾਂ ਦੀ ਸੇਵਾ ਕਰਨੀ ਚਾਹੇ ਤਾਂ ਕੀ ਉਹ ਮਾਇਆ ਭੇਟਾ ਕਰੇ ਜਾਂ ਕੋਈ ਪਦਾਰਥ ਭੇਟਾ ਕਰੇ ਤਾਂ ਉਹ ਖੁਸ਼ ਹੋ ਜਾਣਗੇ? ਨਹੀਂ, ਕਿਉਂਕਿ ਉਹਨਾਂ ਦਾ ਜੋ ਖਜ਼ਾਨਾ ਹੈ ਉਹ ਮਾਇਆ ਨਹੀਂ, ਪ੍ਰਾਪਰਟੀ ਨਹੀਂ। ਉਹਨਾਂ ਦਾ ਖਜ਼ਾਨਾ, ਉਹਨਾਂ ਦੀ ਜਾਇਦਾਦ ਵਾਹਿਗੁਰੂ ਦਾ ਸਿਮਰਨ ਹੈ। ਜਿਵੇਂ ਮਹਾਂਪੁਰਸ਼ ਧਾਰਨਾ ਪੜ੍ਹਦੇ ਹਨ।
ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਮਹਾਂਪੁਰਸ਼ਾਂ ਨੇ ਜ਼ਿੰਦਗੀ ਦੀ ਪ੍ਰਾਪਤੀ ਅਤੇ ਖਜ਼ਾਨਾ ਉਸ ਦੇ ਨਾਮ ਦਾ ਹੀ ਇਕੱਤਰ ਕੀਤਾ ਹੈ। ਜੇ ਕੋਈ ਪੂਰਨ ਸੰਤਾਂ ਨੂੰ ਜਾ ਕੇ ਬੇਨਤੀ ਕਰੇ ਜੀ ਕਿਹੜੀ ਸੇਵਾ ਕਰਾਂ, ਤਾਂ ਜੋ ਪੂਰਨ ਮਹਾਂਪੁਰਸ਼ ਹੈ ਉਹ ਇਹੋ ਹੀ ਆਖੇਗਾ ਕਿ ਮੇਰੀ ਅਸਲ ਸੇਵਾ ਹੈ ਤੂੰ ਨਾਮ ਜਪ। ਸਾਹਿਬ ਆਖਦੇ ਹਨ, ਸੰਤ ਕਾ ਸੰਗ ਬਡਭਾਗੀ ਪਾਈਏ, ਸੰਤ ਕੀ ਸੇਵਾ ਨਾਮ ਧਿਆਈਏ। ਜਿਵੇਂ ਕੋਈ ਚੋਰ ਜਾ ਚੋਰ ਜਾ ਕੇ ਥਾਣੇਦਾਰ ਨੂੰ ਆਖੇ ਕੋਈ ਸੇਵਾ ਦੱਸੋ, ਤੇ ਥਾਣੇਦਾਰ ਦੋ ਚਾਰ ਪੰਜ ਸੌ ਰੁਪਏ ਲੈ ਲਵੇ। ਫਿਰ ਜੇ ਸਿਆਣਾ ਜਾਂ ਇਮਾਨਦਾਰ ਥਾਣੇਦਾਰ ਹੋਵੇਗਾ, ਉਹ ਆਖੇਗਾ ਜੇ ਮੇਰੀ ਸੇਵਾ ਕਰਨੀ ਹੈ ਤਾਂ ਚੋਰੀ ਛੱਡ ਦੇ, ਜੇ ਚੋਰੀ ਕਰਨੀ ਛੱਡ ਦੇਵੇਂਗਾ ਤਾਂ ਮੇਰੀ ਤਰੱਕੀ ਆਪੇ ਹੀ ਹੋ ਜਾਵੇਗੀ ਕਿ ਇਸ ਥਾਣੇਦਾਰ ਦੇ ਆਉਣ ਨਾਲ ਚੋਰੀਆਂ ਘਟ ਗਈਆਂ ਹਨ। ਇਸੇ ਤਰ੍ਹਾਂ ਜੋ ਮਹਾਂਪੁਰਖ ਹਨ ਉਹ ਰੁਪਏ ਪੈਸੇ ਦੀ ਸੇਵਾ ਲੈ ਕੇ ਪ੍ਰਸੰਨ ਨਹੀਂ ਹੁੰਦੇ। ਹਾਂ, ਜੇ ਕੋਈ ਨਾਮ ਜਪੇ ਤਾਂ ਪ੍ਰਸੰਨ ਹੁੰਦੇ ਹਨ। ਤਦੇ ਤਾਂ ਬਾਬਾ ਜੀ ਨੇ ਸੰਸਾਰ ਵਿੱਚ ਆ ਕੇ ਨਾਮ ਜਪਿਆ ਤੇ ਨਾਮ ਜਪਾਇਆ, ਨਾਮ ਤੋਂ ਬਿਨਾਂ ਦੂਜੀ ਗੱਲ ਹੀ ਨਹੀਂ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।